ਉਨੇ ਸਿਰ ਚ ਸੱਟ ਲੱਗੀ ਨਿਮਾਰ ਚਲੋ ਫੇਸ ਗਿਆ ਥੱਲੇ ਆ ਗਏ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ ਉਹ ਬਾਬਾ ਜੀ ਚਲੋ ਮੌਤਰਾ ਜੂੰਝ ਰਹੇ ਆ ਟੈਰਾਂ ਦੇ ਵਿੱਚ ਕਾਰ ਸਨ ਹੁੰਦਾ ਨਾ ਉਹਦੇ ਵਿੱਚ ਮੋਟਰਸਾਈਕਲ ਅਗਲਾ ਟਾਇਰ ਫਸ ਗਿਆ ਉਹ ਫਿਰ ਨਾਲ ਘੁੰਮਦਾ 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 ਤੇ ਫਿਰ ਉਹ ਗੁੜੀਆਂ ਦਾ ਸਿਰ ਫਿੱਸਿਆ ਮੁਣਕੇ ਉਹਦੇ ਪਿਓ ਦਾ ਚੁੱਕ ਲੋ ਬੇਟੇ ਦੇ ਲੱਤ ਥੱਲੇ ਆ ਗਈ ਉਹਦੇ ਲੱਤ ਟੁੱਟ ਗਈ ਆ ਜੀ ਉਹਦਾ ਕੀ ਨਾਮ ਹੈ ਉਹ ਕਿਥੇ ਹਾਸਾ ਆਇਆ ਏ ਮੇਰਾ ਨਾਂ ਜੀ ਗੁਰਦਰਸ਼ਨਜੀਤ ਸਿੰਘ ਖਾਲਸਾ ਜੀ ਆਪਾਂ ਪੱਟੀ ਤੋਂ ਰਹਿਣ ਵਾਲੇ ਆ ਇਹ ਹਾਸਾ ਹੋਇਆ ਜੀ ਪੱਟੀ ਰੋਡ ਤੇ ਕਰਨਤਾਰਨ ਪੱਟੀ ਰੋਡ ਤੇ ਜੀ ਹਾਂਜੀ ਹਾਥੇ ਦੇ ਵਿੱਚ ਜੀ ਦੋ ਇੱਕ ਪਿਓ ਤੇ ਪਿਓ ਦੀ ਉਹਦੀ ਧੀ 7 ਸਾਲ ਦੀ ਕੁੜੀਆ ਸੀ ਤੇ ਉਹ ਬਾਬਾ ਜੀ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਚਲੋ ਉਹਨਾਂ ਦੇ ਸਿਰ 'ਚ ਸੱਟ ਲੱਗੀ ਦਿਮਾਗ ਚਲੋ ਫਿਸ ਗਿਆ ਥੱਲੇ ਆ ਗਏ ਤੇ ਇੱਕ ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ ਉਹ ਬਾਬਾ ਜੀ ਚਲੋ ਮੌਤ ਨਾਲ ਜੂਝ ਰਹੇ ਆ ਉਹ ਹਸਪੀਟਲ ਦਾਖਲਿਆ ਇਹ ਪਿੰਡ ਸਭਰਾਵਾਂ ਦੇ ਰਹਿਣ ਵਾਲੇ ਸੀ ਤੇ ਪਾਸ਼ੋ ਬਸ ਇੰਨੀਆਂ ਕਿ ਬੇਨਤੀਆਂ ਉਹ ਐਕਸੀਡੈਂਟ ਤਾਂ ਬਾਬਾ ਜੀ ਮੋਟਰਸਾਈਕਲ ਸੀ ਤੇ ਵੱਡਾ ਟਰੱਕ ਸੀਗਾ ਟਰੱਕ ਦੇ ਚਾਂ ਤੇ ਉਹ ਜਿਹੜੇ ਮਗਰਲੇ ਟਾਇਰ ਮੋਟਰਸਾਈਕਲ ਕੀਤਾ ਆ ਉਹ ਉਧਰੋਂ ਆ ਰਹੇ ਸੀ ਪੱਟੀ ਵੱਲੋਂ ਤੇ ਗੱਡੀ ਇਧਰੋਂ ਜਾ ਰਹੀ ਸੀ ਤੇ ਬਾਬਾ ਜੀ ਉਹ ਕਿਤੇ اچانک ਚਲੋ ਉਹਨਾਂ ਤੋਂ ਵੀ ਗਲਤੀ ਹੋ ਗਈ ਹੋਊਗੀ ਤੇ ਉਹ ਜਿਹੜੇ ਟਾਇਰਾਂ ਦੇ ਵਿਚਕਾਰ ਸਨ ਹੁੰਦਾ ਨਾ ਉਹਦੇ ਵਿੱਚ ਮੋਟਰਸਾਈਕਲ ਦਾ ਅਗਲਾ ਟਾਇਰ ਫਸ ਗਿਆ ਉਹ ਫਿਰ ਨਾਲ ਘੁੰਮਦਾ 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 ਤੇ ਪਹਿਲੋ ਗੁੜੀਆ ਦਾ ਸਿਰ ਫਿਸਿਆ ਮੁੜ ਕੇ ਉਹਦੇ ਪਿਓ ਦਾ ਤੇ ਜਿਹੜੇ ਪਿੱਛੇ ਪਰਿਵਾਰ ਬੈਠਾ ਉਹ ਪਿੱਛੇ ਡਿੱਗ ਪਏ ਤੇ ਬੇਟੇ ਦੀ ਲੱਤ ਥੱਲੇ ਆ ਗਈ ਉਹਦੇ ਲੱਤ ਟੁੱਟ ਗਈ ਆ ਤੇ ਹੁਣ ਉਹਨਾਂ ਨੂੰ ਚਲੋ ਤਰਨ ਤਰਨ ਹਸਪੀਟਲ ਸਿਵਲ ਹਸਪੀਟਲ ਲੈ ਗਏ ਆ ਉਨਾਰ ਲਾ ਚੱਲ ਰਿਹਾ ਵਾ ਤੇ ਹੁਣ ਬਾਕੀ ਵੀ ਲਾਚਾ ਉਹਨਾਂ ਦੀ ਲੈ ਗਏ ਉੱਥੇ ਉਸ ਮਟਮ ਹੋਊਗਾ ਉਹਨਾਂ ਦਾ ਬਈ ਸ੍ਰੀ ਕਿੱਥੀ ਐਕਸੀਡੈਂਟ ਹੋਇਆ ਔਰ ਕੀ ਚ ਨੁਕਸਾਨ ਹੋਇਆ ਜੀ ਜੀ ਬੜੀ ਦੁਖਦਾਈ ਘਟਨਾ ਹੈ ਵਾਪਰੀ ਆ ਐਕਸੀਡੈਂਟ ਕੇਸ ਹੈ ਆਪਣੇ ਤਰਨਤਾਰ ਤੋਂ ਪੱਟੀ ਮੋਰ ਤੋਂ ਜੇ ਨਾ ਪੱਟੀ ਵੱਲ ਨੂੰ ਜਾਂਦੇ ਆ ਤੇ ਕੋਈ ਜੀ ਦੂਰੀ ਤੇ ਇੱਕ ਪਰਿਵਾਰ ਮੋਟਰਸਾਈਕਲ ਤੇ ਆ ਰਿਹਾ ਸੀ ਹਸਬੰਡ ਵਾਈਫ ਤੇ ਉਹਨਾਂ ਦੇ ਤਿੰਨ ਬੱਚੇ ਸੀ ਦੋ ਬੇਟੇ ਤੇ ਬੇਟੀ ਉਹ ਇਧਰੋਂ ਆ ਰਹੇ ਸੀ ਤੇ ਇਸ ਪਾਸੋਂ ਕੈਂਟਰੇ ਆ ਰਿਹਾ ਸੀ ਤੇ ਉਹ ਮੋਟਰਸਾਈਕਲ ਕੈਂਟਰ ਚ ਵੱਜਾ ਮੌਕੇ ਤੇ ਵੇਖ ਕੇ ਪਤਾ ਲੱਗਾ ਵੀ ਪਿਛਲੇ ਟਾਇਰ ਚ ਵੱਜਿਆ ਤੇ ਮੋਟਰਸਾਈਕਲ ਵਿੱਚ ਉਹ ਜਿੱਦਾਂ ਕੁੜੀ ਸੀ ਉਹ ਉਸ ਦੇ ਵਿੱਚ ਹਸਬੈਂਡ ਖੁਦ 24 ਸਾਲ ਦੀ ਉਮਰ ਗੁਰਪ੍ਰੀਤ ਸਿੰਘ ਸਬੰਧਾਂ ਤੋਂ ਤੇ ਉਹਨਾਂ ਦੀ ਬੇਟੀ ਰੂਹੀ 3 ਸਾਲ ਦੀ ਜਿਹਦੀ ਮਤਲਬ ਮੌਕੇ ਤੇ ਡੈਥ ਹੋ ਗਈ ਆ ਤੇ ਉਹਨਾਂ ਦੀ ਵਾਈਫ ਤੇ ਦੋਨੇ ਬੇਟੇ ਜਿਹੜੇ ਆ ਉਹ ਇੰਜਰਡ ਹੋਏ ਆ ਜਿਨ੍ਹਾਂ ਨੂੰ ਅਸੀਂ ਹਸਪੀਟਲ ਐਡਮਿਟ ਕਰਾਇਆ ਟ੍ਰੱਕ ਕਬੂਗੇ ਟਰੱਕ ਨਹੀਂ ਟਰੱਕ ਵਾਲਾ ਭੱਜ ਗਿਆ ਜੀ ਕੈਂਟਰ ਵਾਲਾ ਤੇ ਕੈਂਟਰ ਨੂੰ ਕਬਜ਼ੇ ਚ ਲੈ ਲਿਆ। ਕੀ ਘਟਨਾ ਜਿੱਤੀ ਆ ਜੀ? ਬਸ ਐਕਸੀਡੈਂਟ ਹੋਇਆ ਵਾ। ਮੋਦੇ ਸਬੰਧ ਚ ਅਸੀਂ ਜਿਹੜੀ ਵੀ ਕਾਰਵਾਈ ਹੋ ਗਈ ਉਹ ਕਰ ਦਿੰਦੇ। ਸਰ ਜਿਹੜੇ ਇੰਜਰਡ ਆ ਉਹਨਾਂ ਨੂੰ ਹਸਪਤਾਲ ਚ ਹੈ ਕੀ ਕੰਡੀਸ਼ਨ ਉਹਨਾਂ ਦੀ? ਉਹ ਪਤਾ ਹੀ ਲੱਗਾ ਵਾ ਕਿ ਜਿਹੜਾ ਇੱਕ ਬੇਟਾ ਆ ਉਹਨਾਂ ਦਾ ਉਹਦੀਆਂ ਉਹਦੀ ਲੱਤ ਫੱਟੀ ਆ। ਤੇ ਜਿਹੜੀ ਵਾਈਫ ਆ ਉਹ ਤੇ ਦੂਸਰੇ ਬੇਟੇ ਦੇ ਵੀ ਸੱਟਾਂ ਲੱਗੀਆਂ। ਦੋ ਦੋ ਜੀ ਨਹੀਂ ਸਰ। ਦੋ ਦੋ ਜੀ ਨਹੀਂ। ਪੰਜ ਜੀ ਸੀਗੇ ਜੀ ਹਸਬੰਡ ਵਾਈਫ ਤੇ ਤਿੰਨ ਬੱਚੇ ਇੱਕੋ ਪਰਵਾਰ ਦੇ ਨੇ